ਛੱਬੀ ਮਹੀਨੇ ਉਹਦੇ ਵੀ ਲੰਘ ਗਏ, ਚਿੱਟਾ ਨਹੀਂ ਮੁੱਕਿਆ। ਪਰ ਹੈਰਾਨੀ ਦੀ ਗੱਲ ਦੇਖੋਗੇ, ਚਿੱਟਾ ਨਹੀਂ ਮੁੱਕਿਆ ਪਰ ਚਿੱਟੇ ਦਾ ਮੁੱਦਾ ਮੁੱਕ ਗਿਆ। ਇਸ ਵੇਲੇ ਤੁਸੀਂ ਸੁਣ ਲਿਆ ਕਰੋ ਧਿਆਨ ਦੇ ਨਾਲ, ਜਿਹੜਾ ਵੀ ਬੰਦਾ ਤੁਹਾਡੇ ਕੋਲੇ ਆਉਂਦਾ, ਜਿਹੜਾ ਲੀਡਰ ਆਉਂਦਾ, ਕਾਂਗਰਸੀ ਆਉਂਦਾ, ਬਾਦਲ ਵਾਲੇ ਹਰਸਿਮਰਤ ਆਉਂਦੀ ਹੈ ਬੀਬਾ, ਖੁੱਡੀਆਂ ਆਉਂਦਾ, ਜੀਤ ਮਹਿੰਦਰ ਆਉਂਦਾ, ਜਿਹੜਾ ਵੀ ਬੰਦਾ ਆਉਂਦਾ, ਕਿਸੇ ਦੇ ਮੂੰਹੋਂ ਚਿੱਟੇ ਦਾ ਮੁੱਦਾ ਸੁਣਿਆ? ਚਿੱਟੇ ਦਾ ਜ਼ਿਕਰ ਕੀਤਾ? ਕੋਈ ਕਹਿੰਦਾ ਮੈਂ ਪੰਜ ਕਿਲੋ ਕਣਕ ਦੇ ਦੂੰ, ਕੋਈ ਕਹਿੰਦਾ ਮੈਂ ਪੰਦਰਾਂ ਦੇ ਦੂੰ, ਕੋਈ ਕਹਿੰਦਾ ਮੈਂ ਪੰਜਾਹ ਦੇ ਦੂੰ। ਯਾਰ ਤੁਹਾਡੇ ਜਵਾਕ ਨਾ ਰਹੇ, ਕਣਕਾਂ ਕੀ ਕਰਨੀਆਂ ਤੁਸੀਂ, ਆਟੇ ਦਾਲਾਂ ਕੀ ਕਰਨੇ ਆ? ਜੇ ਕੋਈ ਆਵਾਜ਼ ਬੁਲੰਦ ਕਰਦਾ ਤਾਂ ਇਹਨਾਂ ਦਾ ਗਰੋਹ ਇਹੋ ਜਿਹਾ, ਇਹਨਾਂ ਦੀ ਪਹੁੰਚ ਵੀ ਹੈ, ਚੜਾਵਾ ਵੀ ਉੱਤੇ ਤੱਕ ਹੁੰਦਾ ਇਹਨਾਂ ਦਾ, ਪੁਲਿਸਾਂ ਨੂੰ ਵੀ ਪਹੁੰਚਦਾ ਚੜਾਵਾ। ਹੁਣ ਇੱਥੇ ਇੱਕ ਬੀਬੀ ਖੜੀ ਹੈ ਰਾਜਵਿੰਦਰ ਕੌਰ, ਇਹਨਾਂ ਨੇ ਵੀਡੀਓ ਵੀ ਭੇਜੀਆਂ ਮੈਨੂੰ, ਆਹ ਦਰਖਾਸਤਾਂ ਵੀ ਦਿੱਤੀਆਂ, ਕੋਈ ਸੁਣਵਾਈ ਨਹੀਂ। ਅੱਜ ਜਿੰਨੀਆਂ ਇੱਥੇ ਚਿੱਟਾ ਵੇਚਣ ਵਾਲੀਆਂ ਬੀਬੀਆਂ ਹੋਣਗੀਆਂ ਤੁਹਾਡੇ ਇੱਥੇ ਵੇਚਦੀਆਂ ਹੋਣਗੀਆਂ, ਚਲੋ ਪਰਚੂਨ ਦੀਆਂ ਦੁਕਾਨਾਂ ਤੇ ਹੀ ਮਿਲਦਾ ਅੱਜ ਕੱਲ੍ਹ। ਉਹ ਬੀਬੀ ਬੈਠੀ ਆ ਪਰਚੂਨ ਦੀ ਦੁਕਾਨ ਦੇ ਉੱਤੇ, ਬਹਾਨਾ ਕੋਈ ਪਰਚੂਨ ਦਾ ਸਮਾਨ ਵੇਚਣ ਦਾ, ਪਰ ਵੇਚ ਚਿੱਟਾ ਰਹੀ ਆ। ਹੁਣ ਇਹ ਸਾਰਾ ਗਰੋਹ ਇਹਨਾਂ ਬੀਬੀਆਂ ਮਗਰ ਪੈਂਦਾ। ਜਿਹੜਾ ਬੰਦਾ ਰੋਕਦਾ ਉਹਦੀ ਦੁਸ਼ਮਣੀ ਪੈ ਜਾਂਦੀ ਹੈ। ਕੱਲਾ ਬੰਦਾ ਇਸੇ ਕਰਕੇ ਪਿੱਛੇ ਹਟ ਜਾਂਦਾ ਹੈ ਵੀ ਛੱਡ ਪਰੇ ਯਾਰ, ਮੈਂ ਕੀ ਲੈਣਾ, ਮੇਰੀ ਦੁਸ਼ਮਣੀ ਪੈਂਦੀ ਹੈ, ਮੈਨੂੰ ਕੱਲ ਨੂੰ ਘੇਰ ਕੇ ਨੁਕਸਾਨ ਕਰਨਗੇ। ਹੁਣ ਇਹ ਬੀਬੀ ਨਾਲ ਵੀ ਕਾਫੀ ਧੱਕਾ ਹੋਇਆ। ਮੈਂ ਡੀਐਸਪੀ ਨੂੰ ਫੋਨ ਵੀ ਕੀਤਾ, ਐਸਐਚਓ ਨੂੰ ਫੋਨ ਵੀ ਕੀਤਾ, ਇਹ ਮਿਲ ਕੇ ਇਹ ਸੁਣਵਾਈ ਨਹੀਂ ਹੋ ਰਹੀ। ਤੁਸੀਂ ਇਹ ਦੇਖੋ ਵੀ ਚਿੱਟਾ ਇਹ ਕਹਿੰਦੇ ਰੁਕਦਾ ਨਹੀਂ, ਬੰਦ ਨਹੀਂ ਹੁੰਦਾ। ਕਰੋਨਾ ਆਇਆ ਬਾਈ, ਕਰੋਨੇ ਦੇ ਵਿੱਚ ਤਿੰਨ ਸਵਾ ਤਿੰਨ ਕਰੋੜ ਬੰਦਾ ਇੱਕ ਮਹੀਨਾ ਘਰਾਂ 'ਚ ਵਾੜਤਾ ਸੀ, ਕੋਈ ਚਿੜੀ ਨਹੀਂ ਇੱਥੇ ਫਰਕੀ। ਜੇ ਤਿੰਨ ਸਵਾ ਤਿੰਨ ਕਰੋੜ ਬੰਦਾ ਇੱਕ ਮਹੀਨੇ ਦੀ ਖਾਤਰ ਘਰਾਂ 'ਚ ਵਾੜਿਆ ਤਾੜਿਆ ਜਾ ਸਕਦਾ, ਇੰਨੀ ਦਹਿਸ਼ਤ ਪੁਲਿਸ ਸਰਕਾਰ ਪਾ ਸਕਦੀ ਹੈ। ਚਿੱਟਾ ਵੇਚਣ ਵਾਲੇ ਕਿੰਨੇ ਕਿੰਨੇ ਬਾਈ, ਪੂਰੇ ਪੰਜਾਬ 'ਚ ਲੱਖ ਬੰਦਾ ਹੋਣਾ, ਦੋ ਲੱਖ ਬੰਦਾ ਹੋਣਾ, ਕੱਲੇ ਕੱਲੇ ਬੰਦੇ ਦਾ ਇੰਟੈਲੀਜੈਂਸੀ ਨੂੰ ਪਤਾ ਹੁੰਦਾ ਹੈ, ਸੀਆਈਡੀ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕਿੱਥੋਂ ਲਿਆਉਂਦਾ ਹੈ,
ਮੈਂ ਰੋਕ ਕੇ ਲਾਉਣਾ ਬਈ ਬੋਲੀ।
ਕਿੱਥੇ ਵੇਚਦਾ, ਕਿਹੜਾ ਖਾਂਦਾ, ਕਿਹੜਾ ਪੀਂਦਾ। ਸਭ ਤੋਂ ਵੱਡਾ ਮੁੱਦਾ ਚਿੱਟੇ ਦਾ, ਪਰ ਅੱਜ ਚਿੱਟੇ ਦਾ ਕੋਈ ਫਿਕਰ ਨਹੀਂ, ਕੋਈ ਜ਼ਿਕਰ ਨਹੀਂ। ਜਾਂ ਤਾਂ ਆਦੋ ਜੇ ਹੋਇਆ ਜ਼ਿਕਰ, ਬੀਬਾ ਹਰਸਿਮਰਤ ਬੋਲੀ ਜਾਂਦੀ ਹੁੰਦੀ ਹੈ, ਲੈ ਭਗਵੰਤ ਨੇ ਤੁਹਾਡੇ ਰਾਸ਼ਨ ਕਾਰਡ ਕੱਟ ਤੇ, ਤੁਹਾਡੀ ਕਣਕ ਕੱਟਤੀ, ਮੈਨੂੰ ਜਿਤਾ ਦਿਓ ਮੈਂ ਲਾ ਦੂੰਗੀ।
ਗੁੱਸਾ ਨਾ ਕਰਿਓ, ਮੈਂ ਤੁਹਾਡੀ ਇਸ ਗੱਲ ਦੇ ਵੀ ਖਿਲਾਫ ਵੀ ਸਾਨੂੰ ਇਹਨਾਂ ਨੇ ਭਿਖਾਰੀ ਸਮਝ ਲਿਆ ਯਾਰ, ਵੀ ਵੋਟਾਂ ਵੇਲੇ ਆਉਂਦੇ ਆ, ਠੂਠਾ ਫੜਾ ਰੱਖਿਆ, ਭੀਖ ਪਾ ਕੇ ਤੁਰ ਜਾਂਦੇ ਆ। ਸੱਤਰ ਸਾਲ ਹੋ ਗਏ, ਪਝੱਤਰ ਸਾਲ ਹੋ ਗਏ, ਆਟਾ ਦਾਲਾਂ ਤੇ ਲਾ ਕੇ ਭਿਖਾਰੀ ਬਣਾਤੇ, ਮੰਗਤੇ ਬਣਾਤੇ। ਕੀ ਤੁਹਾਡੀ ਇਹ ਗਰੀਬੀ, ਇਹ ਗੁਰਬਤ ਦੀ ਜ਼ਿੰਦਗੀ ਆ ਜਿਹੜੀ, ਇਹ ਇਹ ਦੂਰ ਹੋਈ ਗਰੀਬੀ? ਇਹ ਨਰਕ ਦੀ ਜ਼ਿੰਦਗੀ ਚੋਂ ਨਿਕਲੇ? ਹੋਰ ਲਾ ਲਓ ਸੌ ਸਾਲ, ਦੋ ਸੌ ਸਾਲ ਹੋਰ ਤੁਰੇ ਫਿਰੋ, ਇਹ ਘੱਟਾ ਜਿਹੜਾ ਤੁਸੀਂ ਢੋਨੇ ਹੋ, ਜਿਹੜੀ ਗਰੀਬੀ ਗੁਰਬਤ ਦੀ ਜ਼ਿੰਦਗੀ ਤੁਹਾਡੀਆਂ ਪਹਿਲੀਆਂ ਪੀੜ੍ਹੀਆਂ ਨੇ ਹੰਢਾਈ ਹੈ, ਉਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਵੀ ਹੰਢਾਉਣਗੀਆਂ, ਹੰਢਾ ਰਹੀਆਂ ਨੇ। ਇਹ ਗਰੀਬੀ ਤੁਹਾਡੇ ਜਵਾਕਾਂ ਨੇ ਵੀ ਇਹ ਕੁਝ ਦੇਖਣਾ। ਕਿਉਂ? ਜਿੰਨਾ ਚਿਰ ਤੁਸੀਂ ਆਪਣੀ ਤਾਕਤ ਨੂੰ ਨਹੀਂ ਸਮਝਦੇ, ਤੁਹਾਡੇ ਲਈ ਇਹ ਸਿਰਫ ਵੋਟ ਹੈ, ਤੁਸੀਂ ਇਹਨਾਂ ਲਈ ਵੋਟ ਹੈ, ਉਹ ਵੋਟ ਦੇ ਤੌਰ ਤੇ ਇਸਤੇਮਾਲ ਕਰਦੇ ਆ, ਤੁਹਾਨੂੰ ਇਨਸਾਨ ਦੇ ਤੌਰ ਤੇ ਨਹੀਂ ਸਮਝਦੇ। ਇੱਥੇ ਹੁਣ ਮੈਂ ਕਿੰਨੇ ਵਾਰੀ ਇਹ ਜ਼ਿਕਰ ਕਰਦਾ ਵੀ ਯਾਰ ਲੀਡਰਾਂ ਕੋਲੋਂ ਮੰਗਣਾ ਤਾਂ ਐਜੂਕੇਸ਼ਨ ਮੰਗੋ, ਸਿੱਖਿਆ ਮੰਗੋ, ਰੁਜ਼ਗਾਰ ਮੰਗੋ, ਨੌਕਰੀਆਂ ਮੰਗੋ, ਭੀਖ ਨਾ ਮੰਗੋ। ਤੁਹਾਡੇ ਘਰ ਦਾ ਇੱਕ ਵੀ ਕੋਈ ਨੌਜਵਾਨ, ਕੋਈ ਮੁੰਡਾ ਕੁੜੀ ਕੋਈ ਭਰਤੀ ਹੋ ਜੇ ਕਿਸੇ ਪਾਸੇ, ਨੌਕਰੀ ਤੇ ਲੱਗ ਜੇ, ਸਾਰੇ ਘਰ ਦੀ ਗਰੀਬੀ ਚੱਕੀ ਜਾਂਦੀ ਹੈ। ਤੁਸੀਂ ਆਪ ਹੀ ਆਟੇ ਦਾਲਾਂ ਲੈ ਲਓਗੇ ਜੇ ਪੈਰਾਂ ਤੇ ਖੜੇ ਹੋ ਗਏ, ਤੇ ਨਹੀਂ ਫੜ ਕੇ ਠੂਠਾ ਮੰਗੀ ਜਾਓ। ਹੁਣ ਦੇਖੋ ਵਿਤਕਰਾ ਦੇਖੋ, ਜਿਹਨੇ ਪ੍ਰਮਾਤਮਾ ਨੇ ਸਾਨੂੰ ਪੈਦਾ ਕੀਤਾ, ਸ੍ਰਿਸ਼ਟੀ ਸਾਜੀ ਹੈ, ਉਹਨੇ ਕੋਈ ਭੇਦਭਾਵ ਰੱਖਿਆ, ਕੋਈ ਵਿਤਕਰਾ ਕੀਤਾ? ਸਾਰੀ ਦੁਨੀਆ ਨੂੰ ਇੱਕੋ ਜਿਹਾ ਰੱਖਿਆ, ਸਾਰਿਆਂ ਲਈ ਧਰਤੀ, ਅਸਮਾਨ, ਹਵਾ, ਪਾਣੀ, ਧੁੱਪ, ਛਾਂ ਇੱਕੋ ਜਿਹਾ। ਉਹ ਪੁੱਤ, ਉਹ ਬੱਚੀ,
ਓਏ ਚੁੱਪ।
ਰੰਗ ਰੂਪ ਇੱਕੋ ਜਿਹਾ, ਅੰਦਰ ਖੂਨ ਦਾ ਰੰਗ ਵੀ ਇੱਕ ਹੈ। ਓਏ ਹਟ ਜਾ। ਇੱਥੇ ਅੰਬਾਨੀ ਦੇ ਮੁੰਡੇ ਦਾ ਵਿਆਹ ਹੁੰਦਾ ਹੈ, ਗਾਉਣ ਵਾਲੀ ਗਾਇਕਾ ਆਉਂਦੀ ਆ ਰਿਹਾਨਾ ਉਹਦਾ ਨਾਂ, ਕੁੜੀ ਦਾ, ਬਾਹਰੋਂ ਆਈ, ਇੱਕ ਘੰਟੇ ਦਾ ਸੱਤਰ ਕਰੋੜ ਰੁਪਈਆ ਲੈ ਗਈ, ਇੱਕ ਘੰਟੇ ਦਾ। ਇੱਕ ਉਹ ਲੋਕ ਨੇ ਜਿਹੜੇ ਇੱਕ ਘੰਟੇ ਦਾ ਸੱਤਰ ਸੱਤਰ ਕਰੋੜ ਰੁਪਈਆ ਦੇ ਦਿੰਦੇ ਆ ਗਾਉਣ ਵਾਲਿਆਂ ਨੂੰ। ਇੱਕ ਪਾਸੇ ਉਹ ਬੰਦੇ ਨੇ, ਉਹ ਲੋਕ ਨੇ ਜਿਨ੍ਹਾਂ ਦੀ ਜੇਬ 'ਚ ਗੀਜੇ 'ਚ ਸੱਤਰ ਰੁਪਈਏ ਨਹੀਂ ਹੁੰਦੇ ਵੀ ਸਿਰ ਦੁਖਦੇ ਦੀ ਗੋਲੀ ਲੈ ਲੈਣ। ਇਹ ਪਾੜਾ ਕਿਉਂ ਆ? ਮੈਂ ਦੇਖਿਆ ਲੋਕ ਗਰੀਬ ਘਰਾਂ ਦੇ ਵਿੱਚ ਇੱਕ ਵਾਰੀ ਬਿਮਾਰ ਹੋ ਗਏ, ਮੰਜੇ ਤੇ ਪੈ ਗਏ, ਗਲ ਕੇ ਸੜ ਕੇ ਉੱਥੇ ਮਰ ਜਾਂਦੇ। ਕਿ ਜਿਹੜੇ ਬੰਦੇ ਨੇ ਚਾਰ ਪੰਜ ਸੌ ਰੁਪਈਆ ਦਿਹਾੜੀ ਕਰਨੀ ਹੈ, ਉਹ ਇਲਾਜ ਕਿੱਥੋਂ ਕਰਾ ਲੂਗਾ? ਡਾਕਟਰ ਕਹਿੰਦਾ ਪੰਜਾਹ ਹਜ਼ਾਰ ਜਮ੍ਹਾਂ ਕਰਾ, ਫਿਰ ਬੰਦਾ ਦਾਖਲ ਕਰਾਂਗੇ, ਤੇ ਗਰੀਬ ਕੋਲੇ ਪੰਜਾਹ ਰੁਪਈਏ ਨਹੀਂ ਹੁੰਦੇ।
ਕਦੇ ਆਪਣੇ ਆਪ ਨੂੰ ਸਵਾਲ ਪੁੱਛਿਆ ਕਰੋ ਵੀ ਇਹ ਪਾੜਾ ਆਪਾਂ ਕੀ ਕਰਦੇ ਆ? ਨਹੀਂ ਯਾਰ, ਗਰੀਬੀ ਸਾਡੀ ਕਿਸਮਤ 'ਚ ਲਿਖਤੀ, ਕਿਸਮਤ 'ਚ ਨਹੀਂ ਲਿਖੀ, ਅਸੀਂ ਵੈਸੀ ਲਾਚਾਰ ਹੋ ਗਏ, ਸਾਡੀ ਸੋਚ ਹੀ ਨਹੀਂ ਉਧਰ ਨੂੰ ਜਾਣ ਦਿੱਤੀ ਜਾ ਰਹੀ। ਇਹ ਪਾੜਾ ਦਿਨੋਂ ਦਿਨ ਵਾਧਾ ਤੁਰਿਆ ਜਾਂਦਾ, ਗਰੀਬ ਦਿਨੋਂ ਦਿਨ ਗਰੀਬ ਹੁੰਦਾ ਜਾਂਦਾ, ਪਿਸਦਾ ਜਾਂਦਾ, ਮਰਦਾ ਜਾਂਦਾ, ਦਬਦਾ ਜਾਂਦਾ, ਅਮੀਰ ਦਿਨੋਂ ਦਿਨ ਅਮੀਰ ਹੁੰਦਾ ਤੁਰਿਆ ਜਾਂਦਾ। ਜਿੰਨਾ ਚਿਰ ਇਹ ਗੱਲਾਂ ਨਹੀਂ ਸਮਝੋਗੇ, ਓਨਾ ਚਿਰ ਹਾਲਾਤ ਇਦੋਂ ਮਾੜੇ ਹੋਣਗੇ। ਕਦੇ ਇੰਨਾ ਚਿਰ ਹੋ ਗਿਆ ਤੁਹਾਨੂੰ ਲੀਡਰ ਤੁਹਾਡੇ ਕੋਲੇ ਆਉਂਦੇ ਆ ਵੋਟਾਂ ਮੰਗਣ, ਉਹਨਾਂ ਕੋਲੇ ਉੱਠ ਕੇ ਸਵਾਲ ਕੀਤਾ ਵੀ ਜਿਹੋ ਜਿਹੇ ਸਕੂਲਾਂ ਦੇ ਵਿੱਚ ਤੁਹਾਡੇ ਜਵਾਕ ਪੜ੍ਹਦੇ ਆ, ਸਾਡੇ ਵੀ ਪੜ੍ਹਨ, ਜਿਹੋ ਜਿਹੇ ਹਸਪਤਾਲਾਂ ਦੇ ਵਿੱਚ ਤੁਸੀਂ ਇਲਾਜ ਕਰਾਉਂਦੇ ਹੋ, ਅਸੀਂ ਵੀ ਉੱਥੇ ਕਰਾਂਗੇ ਜਾ ਕੇ। ਨਹੀਂ, ਡਾਕਟਰ ਅੰਬੇਦਕਰ ਨੇ ਕੀ ਕਿਹਾ ਸੀ ਕਿ ਸਿੱਖਿਆ ਸ਼ੇਰਨੀ ਦਾ ਉਹ ਦੁੱਧ ਹੈ ਜਿਹੜਾ ਪੀਊਗਾ ਉਹ ਦਹਾੜੂਗਾ। ਤਰਤਾਲੀ ਜੱਜ ਸਿਲੈਕਟ ਹੋਏ ਆ ਡਾਕਟਰ ਅੰਬੇਦਕਰ ਆਪਣਾ ਪਿੱਛੇ ਜੇ ਤਰਤਾਲੀ ਜੱਜ ਸਿਲੈਕਟ ਹੋਏ ਆ ਬਾਈ, ਮੁੰਡੇ ਕੁੜੀਆਂ ਜੱਜ ਬਣਿਆ ਤਰਤਾਲੀ, ਸੋਲਾਂ ਜੱਜ ਐਸਸੀ ਬੀਸੀ ਘਰਾਂ ਦੇ ਵਿੱਚ ਉਹ ਬਣੇ ਨੇ ਜਿਨ੍ਹਾਂ ਦੇ ਪਿੰਡ ਨੂੰ ਬੱਸ ਵੀ ਨਹੀਂ ਸੀ ਆਉਂਦੀ, ਪੜ੍ਹ ਕੇ ਬਣੇ ਆ, ਪੜ੍ਹ ਕੇ ਬਣੇ ਆ। ਮੈਨੂੰ ਪਤਾ ਵੀ ਮੈਨੂੰ ਵੋਟਾਂ ਸ਼ਾਇਦ ਨਾ ਪਾਓ ਇਹ ਗੱਲ ਕਰਕੇ ਵੀ ਇਹ ਸਾਡੇ ਆਟੇ ਦਾਲਾਂ ਦੇ ਖਿਲਾਫ ਆ, ਇਹ ਵੀ ਗੱਲ ਹੈਗੀ ਆ, ਪਰ ਮੈਂ ਵੋਟਾਂ ਲੈਣ ਦੀ ਖਾਤਰ ਰਾਜਨੀਤੀ ਨਹੀਂ ਕਰਦਾ ਵੀ ਮੈਂ ਤੁਹਾਨੂੰ ਹਨੇਰੇ 'ਚ ਰੱਖਾਂ, ਮੈਂ ਗੁੰਮਰਾਹ ਕਰੀ ਜਾਵਾਂ ਵੀ ਠੀਕ ਆ ਜੀ ਮੈਂ ਜਿੱਤ ਗਿਆ ਜੀ, ਤੁਹਾਡੀ ਮੈਂ ਪੰਜਾਹ ਕਿਲੋ ਕਣਕ ਕਰ ਦੂੰਗਾ ਜੀ, ਮੈਂ ਕੁਆਂਟਲ ਕਰ ਦੂੰਗਾ ਜੀ। ਨਹੀਂ ਯਾਰ, ਭੀਖ ਨਾ ਮੰਗੋ, ਹੱਕ ਮੰਗੋ, ਬਰਾਬਰ ਦੇ ਹੋ ਕੇ ਗੱਲ ਕਰੋ। ਉਹ ਉਦੋਂ ਕਰੋਗੇ ਜਦੋਂ ਤੁਹਾਡੇ ਜਵਾਕਾਂ ਕੋਲ ਐਜੂਕੇਸ਼ਨ ਹੋਊਗੀ। ਇੱਥੇ ਤਾੜੀਆਂ ਮਾਰ ਦਿੰਦੇ ਹੋ, ਜੇ ਕੋਈ ਬੀਬਾ ਹਰਸਿਮਰਤ ਵਰਗੀ ਆਏ ਕਹਿ ਦੂਗੀ ਲਓ ਜੀ ਤੁਹਾਡੇ ਰਾਸ਼ਨ ਕਾਰਡ ਮੈਂ ਲਵਾਉਂਗੀ ਜੀ, ਤੁਹਾਨੂੰ ਮੈਂ ਇੰਨੀ ਦਾਲ ਆਟਾ ਦਊਂਗੀ ਜੀ, ਉੱਥੇ ਵੀ ਤਾੜੀਆਂ ਮਾਰ ਦਿੰਦੇ ਹੋ। ਅਸਲ ਗਰੀਬ ਬੰਦੇ ਦੀ ਮਜਬੂਰੀ ਬਣਾਤੀ ਬਈ, ਅਨਪੜ੍ਹਤਾ ਨੇ ਹੀ ਮਾਰਿਆ ਸਾਨੂੰ। ਸੋ ਮੈਂ ਤੁਹਾਡੇ ਕੋਲ ਬੇਨਤੀ ਇੰਨੀ ਕਰਨ ਆਇਆ ਵੀ ਮੈਂ ਭਰਾਵੋ ਪਹਿਲਾਂ ਵੀ ਖੜਿਆ ਆ, ਲੱਖਾਂ ਰੁਪਈਆ ਲਟੇਰੇ ਡਾਕਟਰ ਆ ਬਠਿੰਡੇ ਸ਼ਹਿਰ ਦੇ ਵਿੱਚ ਚਾਰ ਪਰਚੇ ਹੋਏ ਆ ਮੇਰੇ ਤੇ, ਆ ਲਟੇਰੇ ਡਾਕਟਰਾਂ ਤੋਂ ਪੈਸੇ ਲੱਖਾਂ ਰੁਪਈਆ ਲੋਕਾਂ ਦਾ ਵਾਪਸ ਕਰਾਇਆ। ਸੈਂਕੜੇ ਪੰਜਾਬ ਦੀਆਂ ਕੁੜੀਆਂ ਜਿਹੜੀਆਂ ਕੋਈ ਪੰਜ ਸਾਲ ਦੀ ਕੋਈ ਸੱਤ ਸਾਲ ਦੀ ਘਰੇ ਛੱਡੀ ਬੈਠੀ ਸੀ, ਉਹ ਵੀ ਵਸਾਈਆਂ ਨੇ, ਚਾਹੇ ਪਿਆਰ ਨਾਲ ਵਸਾਈਆਂ ਚਾਹੇ ਡੰਗ ਨਾਲ ਵਸਾਈਆਂ।
ਸੋ ਮੈਂ ਪਹਿਲਾਂ ਬਿਨਾਂ ਕਿਸੇ ਪਾਵਰਾਂ ਤੋਂ, ਤਾਕਤਾਂ ਤੋਂ ਲੜਿਆ। ਮੈਂ ਕੋਈ ਐਮਐਲਏ ਐਮਪੀ ਨਹੀਂ ਸੀ, ਕੋਈ ਸਰਕਾਰ ਨਹੀਂ। ਮੈਨੂੰ ਤਾਂ ਦੱਬਣ ਨੂੰ ਫਿਰਦੀ ਸਰਕਾਰ ਆ। ਭਗਵੰਤ ਮਾਨ ਨੇ ਪਰਚਾ ਦਿੱਤਾ ਮੇਰੇ ਤੇ ਹਰੀਕੇ ਪੱਤਨ ਤਰਨ ਤਾਰਨ ਜ਼ਿਲ੍ਹੇ ਚ ਕਿ ਲੱਖਾ ਚਿੱਟਾ ਵੇਚਦਾ, ਵੇਚਦਾ ਵੀ ਹੈ, ਪੀਂਦਾ ਵੀ ਹੈ। ਉਹ I S I ਨਾਲ ਤਾਰਾਂ ਜੋੜਤੀਆਂ ਪਾਕਿਸਤਾਨ ਨਾਲ ਮੇਰੀਆਂ ਕਿ ਉੱਥੋਂ ਲਿਆ ਕੇ ਵੇਚਦਾ। ਕਾਰਨ ਕੀ? ਬੰਦਾ ਬੋਲਦਾ ਦੱਬ ਦਿਓ। ਇਹਦਾ ਧੰਨਵਾਦ ਪੰਜਾਬ ਦੇ ਲੋਕਾਂ ਦਾ। ਮਹਾਰਾਜ ਪਿੰਡ ਬਹੁਤ ਵੱਡਾ ਇਕੱਠ ਹੋਇਆ ਪੰਜਾਬ ਦਾ, ਉਹ ਪਰਚਿਆਂ ਨੂੰ ਰੱਦ ਕਰਨਾ ਪੈ ਗਿਆ। ਸੋ ਇਸ ਕਰਕੇ ਬੇਨਤੀ ਤੁਹਾਨੂੰ ਇੰਨੀ ਆ ਬਾਈ, ਇਹ ਇਹ ਵੀ ਕਹਿੰਦੇ ਆ, ਇਲਜ਼ਾਮ ਵੀ ਲਾਉਂਦੇ ਆ ਕਿ ਜੀ ਇਹ ਗੈਂਗਸਟਰ ਰਿਹਾ ਜੀ। ਮੈਂ ਕਿਹਾ ਮੈਂ ਮੁੱਕਰਿਆ ਨਹੀਂ, ਮੈਂ ਆਪਣੀ ਜ਼ਿੰਦਗੀ ਬਾਰੇ ਬੇਬਾਕੀ ਨਾਲ ਬਿਆਨ ਕੀਤਾ ਕਿ ਮੈਂ ਕੌਣ ਆ, ਕਿੱਥੋਂ ਆਇਆ, ਮੇਰਾ ਪਿਛੋਕੜ ਕੀ ਹੈ। ਥਾਣੇ, ਜੇਲ੍ਹਾਂ, ਕੋਰਟ ਕਚਹਿਰੀਆਂ, ਗੋਲੀਆਂ, ਮੈਂ ਨਹੀਂ ਮੁੱਕਰਿਆ। ਔਰ ਪ੍ਰਮਾਤਮਾ ਨੇ ਦੋ ਵਾਰੀ ਮੇਰੀ ਜ਼ਿੰਦਗੀ ਬਖਸ਼ੀ ਆ। ਸਿਰ 'ਚ ਗੋਲੀ ਵੱਜ ਕੇ ਮੇਰੇ ਗਲ 'ਚ ਆ ਗਈ ਸੀਗੀ, ਡਾਕਟਰ ਵੀ ਹੈਰਾਨ ਸੀ ਬਚ ਕਿਵੇਂ ਗਿਆ। ਰੀੜ੍ਹ ਦੀ ਹੱਡੀ ਦੇ ਕੋਲੇ ਲੱਗੀ, ਜਮਾਂ ਖਹਿ ਕੇ ਲੰਘੀ, ਇੱਥੋਂ ਛਾਤੀ ਪਾੜ ਕੇ ਨਾ ਖੋਲ ਕਰਕੇ ਨਿਕਲ ਗਈ। ਅੱਠ ਗੋਲੀਆਂ ਫੇਰ ਮੇਰੇ ਢਿੱਡ 'ਚ ਵੱਜੀਆਂ, ਆ ਸਾਰੀਆਂ ਅੰਤੜੀਆਂ ਉਂਤੜੀਆਂ ਪਾੜਤੀਆਂ ਸੀ। ਫਿਰ ਤੁਹਾਡੇ ਕੋਲ ਜਿਉਂਦਾ ਖੜਾ, ਉਹ ਰੱਬ ਦੇ ਰੰਗ ਨੇ ਕੋਈ। ਇਸ ਲਈ ਕੋਈ ਸੁਪਨਾ ਲੈ ਕੇ ਤੁਰਿਆ ਵੀ ਲੱਖਾ ਸਿਆਂ ਦੁਨੀਆ ਦੇ ਵਿੱਚ ਜਾਣ ਤੋਂ ਪਹਿਲਾਂ ਆਪਣੇ ਲੋਕਾਂ ਲਈ, ਆਪਣੀ ਧਰਤੀ ਲਈ ਕੁਝ ਕਰਕੇ ਜਾ। ਜਾਣਾ ਤਾਂ ਹੈਗਾ ਹੀ ਹੈ, ਰਹਿਣਾ ਕੀ ਨਹੀਂ ਇੱਥੇ, ਤੁਸੀਂ ਵੀ ਜਾਣਾ, ਮੈਂ ਵੀ ਜਾਣਾ। ਜਾਣ ਤੋਂ ਪਹਿਲਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਲਈ ਕੁਝ ਕਰਕੇ ਜਾਈਏ। ਸੋ ਆਪਣੀ ਸੋਚ ਨੂੰ ਬਦਲੋ ਬਾਈ, ਜੇ ਕੁਝ ਕਰਨਾ ਚਾਹੁੰਦੇ ਆ। ਸੋ ਮੈਂ ਪਹਿਲਾਂ ਵੀ ਇੱਕ ਵਾਰੀ ਸ਼ਾਇਦ ਇੱਥੇ ਆਏ ਸੀ ਆਪਾਂ, ਪਹਿਲਾਂ ਆਇਆ ਸੀਗਾ ਇੱਥੇ ਰੇਲ ਦੇ ਫਾਟਕਾਂ ਦੇ ਫਾਟਕਾਂ
ਨਾ ਸਾਹਮਣੇ ਸਾਹਮਣੇ ਆਏ ਜੀ, ਉਹਦਾ ਸਾਹਮਣੇ ਆਏ ਸੀ ਫਰੰਟ ਤੇ। ਸਾਹਮਣੇ ਸਾਹਮਣੇ ਜੀ।
ਹਾਂ,
ਉਦੋਂ ਸੁਧਾਰ ਬਹੁਤ ਹੋ ਗਿਆ ਸੀ, ਫੇਰ ਕੰਮ ਉਵੇਂ ਚੱਲ ਪਿਆ।
ਇਹ ਤਾਂ ਬਾਈ ਫਿਰ ਦੇਖੋ ਆਪਾਂ ਆਪਣੇ ਕੋਲੇ ਪਾਵਰ ਨਹੀਂ ਆ। ਐ ਤਾਂ ਮੈਂ ਬੀੜ ਤਲਾਅ ਗਿਆ ਇੱਕ ਦਿਨ, ਮੈਂ ਬੋਲ ਕੇ ਆਇਆ ਤੇ ਦੂਜੇ ਦੇ ਨਾਲ ਦੀ ਨਾਲ ਵੀਹ ਇੱਕੀ ਜਣੇ ਚੱਕ ਲਏ ਤੇ ਵਾਲੇ ਜਾ ਕੇ ਪੁਲਿਸ ਨੇ। ਇੱਕ ਵਾਰੀ ਹੋ ਜਾਂਦਾ ਕੰਮ, ਫੇਰ ਉਹੀ ਚੱਲਦਾ। ਪਰ ਜੇ ਆਪਣੇ ਕੋਲੇ ਪਾਵਰ ਹੋਊਗੀ, ਮੰਨ ਲਓ ਮੈਂ ਬਤੌਰ ਐਮਪੀ ਤੁਹਾਡੇ ਕੋਲ ਜਿੱਤ ਕੇ ਇੱਥੇ ਬੈਠੂੰਗਾ ਆ ਕੇ, ਵੀ ਮੈਨੂੰ ਉਹਨਾਂ ਦੱਸੋ ਵੀ ਸਾਡੇ ਆਹ ਆਹ ਬੋਲਦੇ ਆ, ਫਿਰ ਮੈਂ ਜਾਣਾ ਮੇਰਾ ਕੰਮ ਜਾਣੇ ਵੀ ਆਹ ਬੰਦੇ ਭਾਈ ਸਾਡੇ ਵੇਚਦੇ ਆ, ਹਟਦੇ ਨਹੀਂ। ਕਿਉਂਕਿ ਮੈਂ ਇੱਕ ਬਤੌਰ ਐਮਪੀ ਪਾਵਰ ਹੋਊ ਵੀ ਡੀਸੀ ਐਸਐਸਪੀ ਨੂੰ ਫੋਨ ਕਰਕੇ ਇੱਥੇ ਕਹੂੰਗਾ ਵੀ ਆਹ ਬੰਦੇ ਭਾਈ ਦੱਸੋ ਥੋੜੀ ਸ਼ਹਿਰ ਤੇ ਵੇਚਦੇ ਆ, ਕੋਈ ਇੱਕ ਪਾਵਰ ਹੁੰਦੀ ਆ, ਸਿਧਾਂਤ ਉਹਦਾ ਹੁੰਦਾ। ਸੋ ਇਸ ਕਰਕੇ ਚੋਣ ਨਿਸ਼ਾਨ ਬਾਈ ਬਾਲਟੀ ਆ, ਤਕੜੇ ਹੋ ਕੇ ਸਾਥ ਦਿਓ। ਦਸਵੇਂ ਨੰਬਰ ਤੇ ਨਿਸ਼ਾਨ ਹੈ, ਚੋਣ ਨਿਸ਼ਾਨ ਬਾਲਟੀ, ਯਾਦ ਰੱਖਿਓ। ਮੈਂ ਤੁਹਾਨੂੰ ਫੇਰ ਦੱਸ ਦਿੰਦਾ ਵੀ ਮੈਂ ਪਹਿਲਾਂ ਵੀ ਕਿਸੇ ਗਰੀਬ ਦੇ ਨਾਲ ਧੱਕਾ ਹੋਇਆ, ਮਜ਼ਲੂਮ ਨਾਲ ਧੱਕਾ ਹੋਇਆ, ਮੈਂ ਉੱਥੇ ਵੀ ਖੜਿਆ। ਕੋਈ ਬੰਦਾ ਫਰਿਆਦ ਲੈ ਕੇ ਗਿਆ, ਮੈਂ ਮੋੜਿਆ ਨਹੀਂ ਕਦੇ, ਜਿੰਨੇ ਜੋਗਰਾ ਮੈਂ ਸੀਗਾ। ਹੁਣ ਮੈਂ ਸਰਕਾਰ ਤਾਂ ਹੈ ਨਹੀਂ, ਸਰਕਾਰ ਤਾਂ ਉਲਟਾ ਮੇਰੇ।
ਪਰ ਮੈਂ ਫਿਰ ਵੀ ਉਹਨਾਂ ਲੋਕਾਂ ਨਾਲ ਖੜ ਕੇ ਸਹਾਰਾ ਬਣਿਆ, ਉਹਨਾਂ ਲੋਕਾਂ ਨਾਲ ਮੈਂ ਖੜ ਕੇ ਲੜਿਆ। ਸੋ ਚੋਣ ਨਿਸ਼ਾਨ ਬਾਲਟੀ ਹੈ, ਯਾਦ ਰੱਖਿਓ, ਵਾਅਦਾ ਰਿਹਾ। ਦੇਖੋ, ਜਿਹੜੀ ਗੱਲ ਮੈਂ ਜ਼ਬਾਨ ਚੋਂ ਕੱਢ ਕੇ ਜਾਊਂਗਾ ਉਹ ਮੈਂ ਪੂਰੀ ਕਰੂੰਗਾ। ਜਿਹੜੀ ਕੱਢਦਾ ਨਹੀਂ, ਜਿਹੜੀ ਮੈਂ ਪੂਰੀ ਨਹੀਂ ਕਰ ਸਕਦਾ, ਮੈਂ ਕੱਢਦਾ ਨਹੀਂ ਹੁੰਦਾ ਕਦੇ। ਜੇ ਤੁਸੀਂ ਲੋਕਾਂ ਨੇ ਐਮਪੀ ਬਣਾਇਆ, ਜਿੱਤ ਕੇ ਤੁਹਾਡੇ ਕੋਲੇ ਉੱਥੇ ਆਉਂਗਾ, ਉਹਦੇ ਮੈਨੂੰ ਦੱਸੋ ਵੀ ਸਾਡੇ ਆਹ ਸਮੱਸਿਆ ਨਾ ਪੂਰੀ ਕਰ ਸਕਿਆ ਫਿਰ ਮੈਨੂੰ ਕਿਹੋ। ਇਹ ਹਰ ਪਿੰਡ 'ਚ ਮੈਂ ਵਾਅਦਾ ਕਰਕੇ ਆਇਆ, ਸਾਢੇ ਛੇ ਸੌ ਪਿੰਡ ਹੈ ਬਠਿੰਡੇ ਹਲਕੇ ਦਾ, ਕੱਲੇ ਕੱਲੇ ਪਿੰਡ 'ਚ ਗਿਆ ਮੈਂ, ਤਾਂ ਹਰ ਪਿੰਡ ਦੇ ਵਿੱਚ ਮੈਂ ਵਾਅਦਾ ਕਰਕੇ ਆਇਆ ਭਾਈ ਜਿੱਤ ਕੇ ਤੁਹਾਡੇ ਕੋਲੇ ਆਉਂਗਾ, ਉਹਦੇ ਮੈਨੂੰ ਆਪਣੀ ਗੱਲ ਦੱਸੋ। ਜੇ ਤੁਹਾਨੂੰ ਲੱਗਦਾ ਵੀ ਇਹ ਇਨਸਾਨ ਸਾਡੀ ਆਵਾਜ਼ ਬਣ ਸਕਦਾ ਹੈ, ਪਾਰਲੀਮੈਂਟ ਜਾ ਕੇ ਸਾਡੇ ਹੱਕਾਂ ਦੀ ਗੱਲ ਕਰ ਸਕਦਾ ਹੈ, ਸਾਡੇ ਲਈ ਲੜ ਸਕਦਾ, ਖੜ ਸਕਦਾ, ਫਿਰ ਸੋਚ ਕੇ ਦੇਖ ਕੇ ਪੰਦਰਾਂ ਸਾਲ ਤੋਂ ਬੀਬਾ ਦੇਖ ਲਈ, ਕਾਂਗਰਸੀ ਵੀ ਦੇਖ ਲਏ, ਪੰਜਾ ਬਹੁਤ ਵਾਰੀ ਦੇਖ ਲਿਆ ਤੁਸੀਂ, ਪੰਜੇ ਨੂੰ ਵੋਟ ਵਾਲਾ ਜ਼ਿਆਦਾ ਪੈਂਦੀ ਹੈ ਇੱਥੋਂ ਇਸ ਏਰੀਏ ਚੋਂ ਕਿ ਨਹੀਂ ਪੈਂਦੀ ਹੈ? ਪੰਜੇ ਨਾਲ ਜ਼ਿਆਦਾ ਲਗਾ ਲੱਗਦਾ ਤੁਹਾਡਾ ਮੈਨੂੰ, ਹੈਂ ਪੈਂਦੀ ਨਹੀਂ।
ਹੈਲੋ ਹੂੰ ਹੂੰ
ਸੋ ਐਤਕੀ ਕਿਸੇ ਪਾਸੇ ਹੋਰ ਨੂੰ ਹੋਰ ਨਾ ਹੋ ਜੇ ਬਾਈ ਕਿਸੇ ਪਾਸੇ।
ਪੋਸਟਰ ਤਾਂ ਹੈਗੇ ਆ, ਪੋਸਟਰ ਤਾਂ ਲੈ ਲਈ।
ਹਾਂ
ਬੈਨਰ ਨਹੀਂ ਹੈਗੇ, ਬੈਨਰ ਮੈਂ ਤੂੰ ਪਹਿਲਾਂ ਦੱਸਣਾ ਸੀ।
ਅੱਛਾ ਅੱਛਾ, ਫਿਰ ਤਾਂ ਧੰਨਵਾਦ ਆ ਭਾਈ ਤੁਹਾਡਾ ਜੀ, ਡੀਕੀ ਜਾਂਦੇ ਹੋ।
ਪੋਸਟਰ ਲੈ ਲਈ, ਪੋਸਟਰ ਲੈ ਜੀ ਪੋਸਟਰ।
ਸੋ ਮੈਂ ਤਾਂ ਭਾਈ
ਪੋਸਟਰ ਹੁਣ ਅਸੀਂ ਗੋਨਿਆਣੇ ਆਏ।
ਹਾਂ ਅੱਛਾ,
ਜੇ ਇੱਧਰ ਦੀ ਲੰਘੇ ਮੈਂ ਫੜਾ ਜੂੰਗਾ।
ਕੋਈ ਨਹੀਂ ਬਾਈ, ਆਪਾਂ ਫੇਰ ਰੱਖ ਲਾਂਗੇ ਗੱਲ, ਕੋਈ ਨਹੀਂ ਆਪਾਂ ਦੁਬਾਰੇ ਰੱਖ ਲਾਂਗੇ ਬਾਈ।
ਠੀਕ ਠੀਕ।
ਪਰ ਬੇਨਤੀ ਇੰਨੀ ਆ ਵੀ ਹੁਣ ਮੈਂ ਤਾਂ ਬਾਈ ਮੈਨੂੰ ਚਾਰ ਪੰਜ ਮਹੀਨੇ ਹੋ ਗਏ ਸੰਗ ਸੁੰਗ ਬੈਠਾ ਪਿਆ, ਬੋਲਿਆ ਵੀ ਨਹੀਂ ਸਹੀ ਜਾਂਦਾ, ਢਿੱਡ ਪੱਕਿਆ ਪਿਆ, ਗਿੱਟੇ ਸੁੱਜੇ ਪਏ ਆ, ਖੜ ਕੇ ਬੋਲਣਾ ਪੈਣਾ ਸਾਰਾ ਦਿਨ।
ਕੋਈ ਨਾ, ਕੋਈ ਨਾ। ਠੀਕ।
ਸੋ ਇਸ ਕਰਕੇ ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ, ਬਾਕੀ ਗੱਲਾਂ ਬਾਤਾਂ ਆਪਾਂ ਫਿਰ ਕਰਾਂਗੇ। ਇੱਕ ਤਰੀਕ ਨੂੰ ਚੋਣ ਨਿਸ਼ਾਨ ਬਾਲਟੀ ਯਾਦ ਰੱਖਿਓ, ਬਾਲਟੀ ਆਪਣੇ ਕੋਲੇ ਰਹਿੰਦੀ ਆ, ਆ ਬੀਬੀਆਂ ਚੱਕਦੀਆਂ ਨੇ, ਬਾਲਟੀ ਆਪਣੇ ਕੋਲ ਹੀ ਹੁੰਦੀ ਆ। ਸੋ ਜਿਹੜਾ ਵੀ ਕੋਈ ਤੁਸੀਂ ਪੋਸਟਰ ਵਗੈਰਾ ਲੈਣਾ ਬਾਈ, ਆਪਣਾ ਬੀਬੀਆਂ ਦੇ ਚੌਂਕ ਤੇ ਦਫ਼ਤਰ ਆ ਬਠਿੰਡੇ, ਪੋਸਟਰ ਵਗੈਰਾ ਝੰਡਾ ਵਗੈਰਾ ਉਹ ਤੁਹਾਨੂੰ ਉੱਥੋਂ ਮਿਲ ਜੂਗਾ ਬਾਈ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖਾ ਸਿਧਾਣਾ, ਲੱਖਾ ਸਿਧਾਣਾ, ਲੱਖਾ ਸਿਧਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨਾਲੋਂ ਪਹਿਲਾਂ ਤਾਂ ਬਾਈ ਲੱਖੇ ਸਿਧਾਣੇ ਦਾ ਇੱਥੇ ਆਪਣੇ ਆਉਣ ਤੇ ਨਗਰ 'ਚ ਧੰਨਵਾਦ ਕਰਦੇ ਹਾਂ। ਇਹ ਬਾਈ ਨੇ ਹੁਣ ਤੁਹਾਨੂੰ ਦੱਸਿਆ ਹੀ ਆ, ਆਪਾਂ ਸਲਮ ਏਰੀਏ ਦੇ ਲੋਕ ਆ, ਇੱਥੇ ਆਪਾਂ ਨੂੰ ਕੋਈ ਨਹੀਂ ਸੁਣਦਾ, ਇੱਥੇ ਨਾ ਕੋਈ ਸਮਝਦਾ ਆਪਾਂ ਨੂੰ। ਆਪਾਂ ਬਹੁਤ ਟਾਈਮ ਤੋਂ ਪਿੱਛੇ ਜਾ ਰਹੇ ਹਾਂ। ਅੱਜ ਆਪਣੇ ਕੋਲੇ ਮੌਕਾ, ਆਪਾਂ ਅੱਗੇ ਨਿਕਲੀਏ।
ਲੱਖਾ ਬਾਈ ਪਹਿਲਾ ਬੰਦਾ ਜਿਹਨੇ ਆ ਕੇ ਚੌਂਕ ਦੇ ਵਿੱਚ ਇੱਥੇ ਰੈਲੀ ਕਰੀ ਆ, ਨਹੀਂ ਤਾਂ ਪਿੱਛੇ ਪਕੌੜੇ ਖਾ ਕੇ ਮੁੜ ਜਾਂਦੇ ਆ, ਘਰੇ ਆਉਂਦੇ ਆ ਤੇ ਘਰੋਂ ਹੀ ਮੁੜ ਜਾਂਦੇ ਆ। ਇੱਥੋਂ ਸੋਚੋ ਵੀ ਬਾਈ ਨੇ ਆਪਣੇ ਨਾਲ ਖੜਨਾ ਤੇ ਆਪਾਂ ਬਾਈ ਦੇ ਨਾਲ ਖੜਨਾ। ਬਾਈ ਨੂੰ ਮੈਂ ਬਹੁਤ ਟਾਈਮ ਪਹਿਲਾਂ ਤੋਂ ਜਾਣਦਾ, ਬਾਈ ਨਾਲ ਮੈਂ ਕਬੱਡੀ ਖੇਡੀ ਹੋਈ ਆ। ਬਾਈ ਜੀ ਕਬੱਡੀ ਖੇਡਦੇ ਸੀ ਬਹੁਤ ਟਾਈਮ ਪਹਿਲਾਂ, ਬਹੁਤ ਚੰਗੇ ਪਲੇਅਰ ਰਹੇ ਹੋਏ। ਤੇ ਬਾਈ ਦੀ ਸੋਚ ਇੱਕ ਬਹੁਤ ਚੰਗੀ ਸੋਚ ਆ। ਬਾਈ ਦੀ ਸੋਚ ਨਾਲ ਜੁੜੋ ਜਿੰਨੇ ਵੀ ਜੁੜ ਸਕਦੇ ਹੋ। ਦੇਖੋ ਬਾਈ ਜੀ ਦੀ ਕੋਈ ਰਾਜਨੀਤੀ ਕੋਈ ਧਰਮ ਤੇ ਨਹੀਂ, ਕੋਈ ਜਾਤ ਤੇ ਨਹੀਂ, ਬਾਈ ਇੱਕ ਮੁੱਦਿਆਂ ਦੀ ਰਾਜਨੀਤੀ ਲੈ ਕੇ ਚੱਲਿਆ। ਤੇ ਪਲੀਜ਼ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਬੱਚਾ ਬੱਚੀ ਬਾਈ ਦੇ ਨਾਲ ਜੁੜ ਜਾਓ, ਹਰ ਇੱਕ ਬੰਦਾ ਬਾਈ ਦਾ ਸਾਥ ਦਿਓ। ਇਹ ਕੀ ਆਪਣੇ ਕੋਲ ਮੌਕਾ। ਦੇਖੋ ਮੈਂ ਬੋਲਦਾ ਰਿਹਾ, ਮੈਨੂੰ ਵੀ ਪਤਾ ਦੁਸ਼ਮਣੀਆਂ ਪੈਣਗੀਆਂ, ਪੈ ਜਾਣ ਦਿਓ, ਕੋਈ ਦਿੱਕਤ ਨਹੀਂ। ਪਹਿਲਾਂ ਵੀ ਝੱਲਿਆ, ਨੁਕਸਾਨ ਖਾਧੇ ਆ, ਬਹੁਤ ਕੁਝ ਕਰਿਆ, ਪਰ ਇਹ ਕੀ ਸੱਚ ਤੇ ਖੜੇ ਆ ਤਾਂ ਖੜੇ ਆ। ਲੱਖਾ ਸਿਧਾਣਾ ਬਾਈ ਜਿੰਦਾਬਾਦ।